ਨੀਟੂ ਸ਼ਟਰਾਂ ਵਾਲਾ ਵੀ ਕਈਆਂ ਨੂੰ ਪਿੱਛੇ ਛੱਡੀ ਖਲੋਤਾ।
ਅੱਛਾ, ਉਹਦਾ ਵੀ ਪੁੱਛਦੇ ਸੀ ਦੋਸਤ ਵੀ ਕਿੰਨੀਆਂ ਵੋਟਾਂ ਪਈਆਂ ਨੇ।
ਤੁਸੀਂ ਕਮਾਲ ਦੀ ਗੱਲ ਹੈ ਕਿ ਮੈਂ ਚੈੱਕ ਕੀਤਾ ਸੀ 12-1 ਵਜੇ ਕਿ ਜਲਾਲ ਉਸਮਾ ਵਾਲੀ ਜਿਹੜੀ ਕੁੜੀ ਸੀਗੀ, ਪੀੜਤਾ ਸੀਗੀ, ਜਿਸ ਨੇ ਤੁਸੀਂ ਹਿਸਾਬ ਲਾ ਲਓ ਕਿ ਮੌਜੂਦਾ ਤਾਕਤ ਨੂੰ ਸਜ਼ਾ ਯਾਫਤਾ ਕਰ ਦਿੱਤਾ, ਉਹਦੇ ਨਾਲੋਂ ਨੀਟੂ ਸ਼ਟਰਾਂ ਵਾਲੇ ਨੂੰ ਵੋਟਾਂ ਜ਼ਿਆਦੀਆਂ ਸੀ।
ਜੀ।
ਉਹਨੂੰ 112 ਸੀ, ਇਹਨੂੰ 119 ਸੀ ਉਸ ਵੇਲੇ ਤੱਕ, ਤੇ 6-7 ਹੋਰ ਕੈਂਡੀਡੇਟ ਸੀ ਜਿਹੜੇ ਨੀਟੂ ਤੋਂ ਪਿੱਛੇ ਤੁਰੇ ਫਿਰਦੇ ਸੀ।
442 ਕਹਿ ਰਹੇ ਨੇ ਸੁੱਖ ਮੈਂਬਰ ਜੀ।
442 ਲੈ ਗਿਆ, ਮੈਨੂੰ ਲੱਗਦਾ ਕਿ 500 ਤੱਕ ਚਲਾ ਜਾਏਗਾ ਅਗਲੇ ਇਲੈਕਸ਼ਨ ਤੱਕ।
ਜੀ।
ਤੇ ਨੀਟੂ ਹਾਰਦਾ ਨਹੀਂ, ਨਹੀਂ ਉਹ ਹਾਰਦਾ, ਨੀਟੂ ਤਾਂ ਤੇਰਾ ਹਾਲੇ ਪੂਰਾ ਕਾਇਮ ਆ।
ਜੀ, ਆਲਵੇਜ਼ ਕਾਇਮ ਹੈ ਉਹ ਤਾਂ ਹਰ ਵਾਰੀ।
ਉਹ ਕਹਿੰਦਾ ਵੀ ਹੁਣ ਫੇਰ ਮੈਂ ਪੈਸੇ ਜੋੜੂੰਗਾ। ਉਹਨੂੰ 30,000 ਰੁਪਏ ਦੀ ਜ਼ਰੂਰਤ ਹੁੰਦੀ ਹੈ। ਬੰਦਾ ਬਹੁਤ ਇਮਾਨਦਾਰ ਹੈ ਯਾਰ। ਕਹਿੰਦਾ ਵੀ ਐਤਕੀ ਮੈਂ ਕਮੇਟੀ ਪਾਈ ਸੀ, ਘਾਟੇ 'ਚ ਚੁੱਕੀ ਆ। ਯਾਰ ਵੇਖੋ ਕਮਾਲ ਹੈ ਨਾ।
ਜੀ।
ਕਹਿੰਦਾ ਕਿ ਬਾਈ 27 ਕਿ 28,000 ਰੁਪਈਆ ਮਿਲਿਆ ਸੀ। ਉਹਦੇ ਗਨਮੈਨ ਕਹਿੰਦੇ ਵੀ ਇਸ ਚਾਹ ਚੂ ਵੀ ਅਸੀਂ ਤਾਂ ਆਪਦੇ ਪੱਲਿਓਂ ਪੀਨੇ ਭਰਾਵੋ, ਇਹ ਤੇ ਆਪਦਾ ਖਰਚਾ ਹੀ ਜਿਹੜਾ ਆਉਣ ਜਾਣ ਦਾ ਹੀ ਪੂਰਾ ਕਰਦਾ। ਤੇ ਵਧੀਆ ਯਾਰ, ਠੀਕ ਹੈ, ਇਹੋ ਜਿਹੇ ਬੰਦੇ ਜਿਹੜੇ ਆ ਨਾ ਚਾਹੀਦੇ ਆ। ਸਾਡੀ ਜਿਹੜੀ ਤਲਖੀ ਹੁੰਦੀ ਆ ਜਾਂ ਇਲੈਕਸ਼ਨ ਦੀ ਜੋ ਮਤਲਬ ਕਿ ਅਸੀਂ ਲੜਾਈ ਦੇਖਦੇ ਹਾਂ, ਉਹਦੇ ਵਿੱਚ ਇੱਕ ਸਟ੍ਰੈਸ ਜਾਂ ਇਹ ਚੀਜ਼ਾਂ ਜਿਹੜੀਆਂ ਭਾਰੀਪਨ ਲਿਆਉਂਦੀਆਂ, ਤਾਂ ਇਹ ਬੰਦੇ ਰਿਲੈਕਸ ਕਰਦੇ ਨੇ ਉਹਨੂੰ, ਠੀਕ ਹੈ ਨਾ ਜੀ।
ਜੀ ਜੀ, ਹਾਂ ਬਿਲਕੁਲ।
ਉਹ ਵਿੱਚ ਗੀਤ ਗਾਉਣ ਲੱਗ ਜਾਂਦਾ, ਵਿੱਚ ਆਪਣਾ ਦਰਦ ਸੁਣਾਉਣ ਲੱਗ, ਉਹਨੂੰ ਪਤਾ ਲੱਗਦਾ ਨਹੀਂ ਹੈ ਕਿ ਜ਼ਿਆਦਾ ਮੁੱਦਿਆਂ ਦੇ ਡੂੰਘਾਈ 'ਚ ਨਹੀਂ ਜਾਂਦਾ, ਪਰ ਉੱਤੇ ਉੱਤੇ ਮੁੱਦੇ ਵੀ ਬੋਲ ਜਾਂਦਾ ਹੈ।
ਜੀ।
ਆ ਜੀ ਕਾਲਜ ਦਾ ਰੌਲਾ ਪਿਆ, ਫਿਰ ਉਹਨੂੰ ਯਾਦ ਆਉਂਦਾ ਕਿ ਨਹੀਂ ਇਹ ਯੂਨੀਵਰਸਿਟੀ ਦਾ ਰੌਲਾ ਹੈ। <laughs> ਤਾਂ ਮਤਲਬ ਠੀਕ ਹੈ ਯਾਰ, ਆਪਦੀ ਜਗ੍ਹਾ ਇਹ ਲੋਕਤੰਤਰ ਦੀ ਖੂਬਸੂਰਤੀ ਹੁੰਦੀ ਹੈ ਨਾ ਕਿ ਕੋਈ ਗਰੀਬ ਹੈ, ਕੋਈ ਕੋਈ ਹੈ, ਤਾਂ ਜਾ ਕੇ ਉਹ ਮੁਕਾਬਲਾ ਕਰ ਸਕਦਾ। ਤਾਂ ਨੀਟੂ ਮੇਰੇ ਖਿਆਲ ਦੇ ਨਾਲ ਬਾਈ ਇਲੈਕਸ਼ਨ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਕਰੈਕਟਰ ਹੈ ਜਿਹੜਾ ਕਿ ਮਤਲਬ ਜੋ ਤਲਖੀ, ਕਸ਼ੀਦਗੀ, ਭਾਰਾਪਨ ਜਾਂ ਇੱਕ ਬੋਝਲ ਚੀਜ਼ਾਂ, ਉਹਨਾਂ ਤੋਂ ਰਿਲੈਕਸ ਕਰਦਾ ਦਰਸ਼ਕ ਨੂੰ।
ਜੀ।
ਦਰਸ਼ਕ ਬੜਾ ਸੀਰੀਅਸ ਹੁੰਦਾ ਹੈ, ਅਚਾਨਕ ਨੀਟੂ ਸਕਰੀਨ ਤੇ ਆਉਂਦਾ ਹੈ ਤਾਂ ਉਹ ਮਤਲਬ ਕਿ ਇਹ ਯਾਰ ਰਿਲੈਕਸ ਕਰ ਦਿੰਦਾ ਸਾਰਿਆਂ ਨੂੰ।
ਜੀ, ਉਹੀ ਦੱਸਦਾ ਕਿ ਵੋਟਾਂ ਵਰਗੀ ਗੰਭੀਰ ਚੀਜ਼ ਨੂੰ ਕਿੰਨਾ ਹਲਕੇ 'ਚ ਲਿਆ ਜਾ ਸਕਦਾ ਹੈ। ਜੀ ਖੈਰ ਬਾਈ, 10 ਕੈਂਡੀਡੇਟਸ ਤੋਂ ਅੱਗੇ ਸੀ ਨੀਟੂ, ਬਲਵੀਰ ਖਿੱਚਰ ਜੀ ਦੱਸ ਰਹੇ ਨੇ।